ਭਾਜਪਾ ਦੇ ਸਾਰੇ ਵੱਡੇ ਲੀਡਰ ਸਾਡੇ ਸਵਾਲਾਂ ਦੇ ਜਵਾਬ ਦੇਣ ਤੋਂ ਭੱਜ ਗਏ ਨੇ। ਮਾਨਯੋਗ ਪ੍ਰਧਾਨ ਮੰਤਰੀ ਜੀ ਆਪ ਦੇ ਅਹੁਦੇ ਦੇ ਅਨੁਸਾਰ ਵੀ ਨਾ ਉਸ ਅਹੁਦੇ ਨਾਲ ਇਨਸਾਫ ਕਰ ਰਹੇ, ਉਹਨਾਂ ਦੀ ਸ਼ਬਦਾਵਲੀ ਇਸ ਕਿਸਮ ਦੀ ਆ। ਮੋਦੀ ਜੀ, ਤੁਸੀਂ 10 ਸਾਲਾਂ 'ਚ ਵਿਕਾਸ ਕੀਤਾ ਵਾ ਤੇ ਤੁਹਾਨੂੰ ਚਾਹੀਦਾ ਵਿਕਾਸ ਦੇ ਏਜੰਡੇ ਤੇ ਹੀ ਚੋਣ ਕੰਪੇਨ ਦੂਰ ਕਰੋ। ਹੁਣ ਤੁਹਾਨੂੰ ਪਤਾ ਲੱਗ ਗਿਆ ਵੀ ਤੁਹਾਡਾ ਵਿਕਾਸ ਦਾ ਏਜੰਡਾ ਦੇਸ਼ ਵਿੱਚ ਫੇਲ ਹੋ ਗਿਆ ਵਾ।
ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਅਤੇ ਕਿਸਾਨ ਮਜ਼ਦੂਰ ਮੋਰਚਾ ਨੇ ਬੀਜੇਪੀ ਦੇ ਸੀਨੀਅਰ ਲੀਡਰਾਂ ਨੂੰ ਕਿਸਾਨਾਂ ਦੇ ਮੁੱਦੇ ਤੇ ਲਾਈਵ ਬਹਿਸ ਦੀ ਚੁਣੌਤੀ ਦਿੱਤੀ ਸੀ। ਚੰਡੀਗੜ੍ਹ ਦੇ ਸੈਕਟਰ-35 ਦੇ ਵਿੱਚ ਕਿਸਾਨਾਂ ਦੇ ਵੱਲੋਂ ਇੱਕ ਬਹਿਸ ਦਾ ਪ੍ਰਬੰਧ ਵੀ ਕੀਤਾ ਗਿਆ, ਪਰ ਕੋਈ ਲੀਡਰ ਹੀ ਨਹੀਂ ਪਹੁੰਚਿਆ। ਇਸ ਲਈ ਕਿਸਾਨ ਹੁਣ ਮੁੜ ਮੋਦੀ ਸਰਕਾਰ ਤੇ ਵਰ੍ਹੇ ਨੇ। ਕਿਸਾਨ ਕਹਿ ਰਹੇ ਨੇ ਕਿ ਖੁਦ ਚੈਲੇਂਜ ਦੇ BJP ਲੀਡਰ ਕਿਸਾਨਾਂ ਦੇ ਸਵਾਲਾਂ ਤੋਂ ਭੱਜ ਗਏ।
ਕੱਲ ਭਾਜਪਾ ਦੇ ਸਾਰੇ ਵੱਡੇ ਲੀਡਰ ਸਾਡੇ ਸਵਾਲਾਂ ਦੇ ਜਵਾਬ ਦੇਣ ਤੋਂ ਭੱਜ ਗਏ ਨੇ। ਅੱਜ ਮੋਦੀ ਸਰਕਾਰ ਜਾਂ ਭਾਜਪਾ ਸਰਕਾਰ ਵਿਕਸਿਤ ਭਾਰਤ ਦਾ ਨਾਅਰਾ ਦੇ ਕੇ ਹੁਣ ਵਿਕਾਸ ਦੇ ਏਜੰਡੇ ਤੋਂ ਭੱਜ ਰਹੀ ਹੈਗੀ ਆ। ਤਾਂ ਹੀ ਮਾਨਯੋਗ ਪ੍ਰਧਾਨ ਮੰਤਰੀ ਜੀ ਆਪ ਦੇ ਅਹੁਦੇ ਦੇ ਅਨੁਸਾਰ ਵੀ ਨਾ ਉਸ ਅਹੁਦੇ ਨਾਲ ਇਨਸਾਫ ਕਰ ਰਹੇ, ਉਹਨਾਂ ਦੀ ਸ਼ਬਦਾਵਲੀ ਇਸ ਕਿਸਮ ਦੀ ਆ ਵੀ ਪਹਿਲੋਂ ਵੈਸ਼ਨੂੰ ਤੇ ਗੈਰ ਵੈਸ਼ਨੂੰ ਤੇ ਰੌਲਾ ਪੈਂਦਾ ਰਿਹਾ ਖਾਣ ਪੀਣ ਤੇ, ਔਰ ਇਹ ਤੋਂ ਹੁਣ ਹਿੰਦੂ ਮੁਸਲਮ ਦਾ ਏਜੰਡਾ ਫਿਰ ਕੱਢ ਕੇ ਲਿਆਂਦਾ ਜਾਤ ਵਾਲਾ। ਤੋ ਇਸ ਕਰਕੇ ਜੇ ਮੋਦੀ ਜੀ ਤੁਸੀਂ 10 ਸਾਲਾਂ 'ਚ ਵਿਕਾਸ ਕੀਤਾ ਵਾ ਤੇ ਤੁਹਾਨੂੰ ਚਾਹੀਦਾ ਵਿਕਾਸ ਦੇ ਏਜੰਡੇ ਤੇ ਹੀ ਚੋਣ ਕੰਪੇਨ ਦੂਰ ਕਰੋ। ਹੁਣ ਤੁਹਾਨੂੰ ਪਤਾ ਲੱਗ ਗਿਆ ਵੀ ਤੁਹਾਡਾ ਵਿਕਾਸ ਦਾ ਏਜੰਡਾ ਦੇਸ਼ ਵਿੱਚ ਫੇਲ ਹੋ ਗਿਆ ਵਾ। ਔਰ ਜਿਨ੍ਹਾਂ ਕਿਸਾਨਾਂ ਦਾ ਉੱਤਰ ਭਾਰਤ ਵਿੱਚ ਬੇਮੌਸਮੀ ਬਾਰਿਸ਼ ਔਰ ਗੜੇਮਾਰੀ ਨਾਲ ਫਸਲਾਂ ਦੇ ਨੁਕਸਾਨ ਹੋਇਆ, ਤੁਰੰਤ ਗਿਰਦਾਵਰੀਆਂ ਕਰਾਓ ਔਰ ਪੰਜਾਬ ਸਰਕਾਰ ਨੂੰ ਤੁਰੰਤ ਕਿਸਾਨਾਂ ਨੂੰ ਜਿਹੜਾ ਵਾ ਉਹ ਮੁਆਵਜ਼ਾ ਦਿੱਤਾ ਜਾਵੇ।